ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹੰਬੜਾ ਦੇ ਵਿੱਚ। ਹੰਬੜਾ ਪਿੰਡ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਜਗਰਾਉਂ ਤੋਂ ਜਦੋਂ ਆਪਾਂ ਮੁੱਲਾਪੁਰ ਨੂੰ ਆਉਣੇ ਆ, ਮੁੱਲਾਪੁਰ ਤੋਂ ਸਿੱਧੀ ਸੜਕ ਹੀ ਆ ਜਿਹੜੀ ਮਿੱਤਰੋ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਹੰਬੜਾ ਪਿੰਡ ਆਉਂਦਾ ਵਾ। ਤੇ ਹੰਬੜਾ ਪਿੰਡ ਦੇ ਵਿੱਚ ਇੱਕ ਫਾਰਮ ਵਿਕਾਊ ਆ ਮਿੱਤਰੋ, ਜਿਸ ਫਾਰਮ ਦੇ ਵਿੱਚ ਚੋਟੀ ਚੋਟੀ ਦੇ ਨਗ ਖੜੇ ਹੋਏ ਆ। ਤੁਸੀਂ ਦੇਖ ਸਕਦੇ ਆ ਟੌਪ ਕਲਾਸ ਬਰੀਡ ਜਿਹੜੀ ਖੜੀ ਹੋਈ ਆ ਫਾਰਮ ਦੇ ਵਿੱਚ। ਕੋਈ ਮਜਬੂਰੀ ਕਹਿ ਸਕਦੇ ਆ, ਇੱਕ ਨਿੱਜੀ ਤੌਰ ਤੇ ਘਰ ਦੀ ਘਰੇਲੂ ਮਜਬੂਰੀ ਨੂੰ ਕੋਈ ਮੇਨਟੇਨ ਰੱਖਦੇ ਆ, ਉਹਦੀ ਮਜਬੂਰੀ ਦੇ ਕਾਰਨ ਇਹ ਵੇਚਣ ਲੱਗੇ ਆ ਜਾਨਵਰ ਬਾਈ ਹੁਣੀ। ਇਹ ਨਹੀਂ ਹੈਗਾ ਵੀ ਬਾਈ ਹੁਣਾਂ ਨੇ ਫੋਰਨ ਜਾਣਾ ਵਾ ਜਾਂ ਨਹੀਂ ਵੀ ਬਾਹਰ ਜਾਣਾ, ਉਸ ਤਰ੍ਹਾਂ ਦੀ ਕੋਈ ਸਥਿਤੀ ਨਹੀਂ। ਘਰ ਦੇ ਵਿੱਚ ਕੋਈ ਪ੍ਰੋਬਲਮ ਹੀ ਇਸ ਤਰ੍ਹਾਂ ਦੀ ਆ ਗਈ ਕਿ ਮਜਬੂਰੀ ਬਣ ਚੱਲੀ ਆ। ਯਕਦਮ ਪੰਜਾਂ ਚਾਰਾਂ ਦਿਨਾਂ ਦੇ ਵਿੱਚ ਇਹ ਜਾਨਵਰ ਆ ਜਿਹੜੇ ਮੰਨ ਲਓ ਰੈਗੂਲਰ ਬਾਈ ਹੁਣਾਂ ਨੇ ਸੇਲ ਕਰ ਦੇਣੇ ਆ ਮਿੱਤਰੋ। ਔਰ ਜਾਨਵਰ ਤੁਹਾਨੂੰ ਇਸ ਫਾਰਮ ਦੇ ਵਿੱਚੋਂ ਤਕਰੀਬਨ ਤਿੰਨ ਗਾਈਆਂ ਤੋਂ ਬਿਨਾਂ ਬਾਕੀ ਸਾਰੇ ਜਾਨਵਰ ਆ ਜਿਹੜੇ ਉਹ ਚੈੱਕ ਪਾਸ ਹੋਏ ਹੋਏ ਆ। ਚੰਗੇ ਦੁੱਧ ਦੀਆਂ ਮਾਲਕਣ ਗਾਈਆਂ ਵਾ ਮਿੱਤਰੋ, ਤੇ ਦੋ ਵੱਛੀਆਂ ਤਿੰਨ ਹੀਫਰ ਵੀ ਦਿਖਾ ਦੂੰਗਾ, ਇੱਕ ਮੈਂ ਵੀ ਵਿਖਾਉਣੀ ਆ, ਮੈਂ ਗੱਲਬਾਤ ਸਾਰੀ ਕਰੂੰਗਾ। ਇੱਕ ਮਸ਼ੀਨ ਵੀ ਆ, ਉਹਦਾ ਆਪਾਂ ਸ਼ਾਟ ਲੈ ਕੇ ਲਾ ਲਾਂਗੇ ਵੀਡੀਓ ਦੇ ਵਿੱਚ, ਉਹ ਦੂਰ ਖੜੀ ਆ ਥੋੜੀ ਜੀ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ ਮਿਲਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਵੀਰੇ?
ਸਤਿ ਸ਼੍ਰੀ ਅਕਾਲ ਵੀ। ਠੀਕ ਹੈ ਜੀ,
ਘਰ ਪਰਿਵਾਰ ਵੀਰੇ ਸਾਰਾ ਕੁਝ ਜੀ ਠੀਕ ਆ ਬਾਈ?
ਠੀਕ ਹੈ ਜੀ।
ਤੇ ਵੀਰੇ ਕੀ ਮਜਬੂਰੀ ਬਣ ਗਈ ਯਾਰ ਬਾਈ?
ਬਸ ਕੋਈ ਘਰੇਲੂ ਮਜਬੂਰੀ ਹੋ ਗਈ ਜੀ, ਫੈਮਿਲੀ ਮਜਬੂਰੀ ਹੋ ਗਈ।
ਫੈਮਿਲੀ ਮਜਬੂਰੀ ਬਣ ਗਈ, ਠੀਕ ਹੈ ਬਾਈ।
ਹਾਂਜੀ, ਤੇ ਹੁਣ ਆਪਾਂ ਵੇਚਦੇ ਤਾਂ ਹੈ ਨਹੀਂ ਸੀ, ਵਧਾਉਣ ਨੂੰ ਫਿਰਦੇ ਸੀ ਆਪਾਂ, ਬਾਕੀ ਕੁਦਰਤ ਦੇ ਰੰਗ ਆ ਜੀ।
ਬ੍ਰਦਰ ਚਲੋ ਵੀਰੇ ਜੋ ਫਿਰ ਕਰਮਾਂ ਦੇ ਕਿਸਮਤ ਹੈ ਨਾ।
ਹਾਂਜੀ,
ਬ੍ਰਦਰ ਕਿੰਨੇ ਜਾਨਵਰ ਆਪਾਂ ਸੇਲ ਕਰਦੇ ਨੇ ਅੱਜ?
ਚੌਦਾਂ ਪੰਦਰਾਂ ਹੋਣਗੇ ਵੀਰ।
ਚੌਦਾਂ ਪੰਦਰਾਂ ਹੋਣਗੇ।
ਹਾਂਜੀ,
ਤੇ ਇਹਨਾਂ ਦੇ ਵਿੱਚੋਂ ਗੱਭਣ ਕਿੰਨੇ ਜਾਨਵਰ ਹੋਣਗੇ ਵੀਰੇ?
ਗੱਭਣ ਤਕਰੀਬਨ ਸਾਰੇ ਹੀ ਹੋਣਗੇ ਵੀਰ, ਤਿੰਨਾਂ ਚਾਰਾਂ ਗਾਈਆਂ ਤੋਂ ਬਿਨਾਂ। ਏ ਆਈ ਸਾਰੀਆਂ ਦੀ ਹੋਈ ਹੋਈ ਹੈ ਜੀ।
ਠੀਕ ਆ, ਵੀ ਮੰਨ ਲਓ ਹਜੇ ਉਹਦੇ ਪਾਸ 'ਚ ਨਹੀਂ ਆਉਂਦੀਆਂ, ਬਾਕੀ ਸਾਰੀਆਂ ਪਾਸ ਕੀਤੀਆਂ ਹੋਈਆਂ।
ਇਹ ਚੈੱਕ ਪਾਸ ਨਹੀਂ ਜੀ, ਕਿਉਂ ਕਿੱਟਾਂ ਮਿਲ ਜਾਣੀ ਜੀ, ਚੈੱਕ ਨਹੀਂ ਹੋਈ। ਹਾਂਜੀ, ਸਾਰੀਆਂ ਪਾਸ ਆ ਜੀ।
ਠੀਕ ਆ ਵੀਰੇ। ਦੁੱਧ ਕਿੰਨੇ ਤੋਂ ਲੈ ਕੇ ਕਿੰਨੇ ਤੀਕ ਹੋਊਗਾ ਐਂਡ ਵੀਰੇ?
ਦੁੱਧ ਚੌਦਾਂ ਕਿਲੋ ਤੋਂ ਲੈ ਕੇ ਜੀ ਚਾਲੀ ਬਿਆਲੀ ਕਿਲੋ ਤੱਕ ਹੋਊ ਜੀ।
ਚੌਦਾਂ ਕਿਲੋ ਤੋਂ ਲੈ ਕੇ ਚਾਲੀ ਬਿਆਲੀ ਕਿਲੋ ਤੀਕ ਹੋਊਗਾ।
ਹਾਂਜੀ, ਇਦੋਂ ਘੱਟ ਨਹੀਂ ਹੋਣਾ ਜੀ, ਚੌਦਾਂ ਤੋਂ ਘੱਟ ਵਾਲੀ ਕੋਈ ਵੀ ਹੈ ਨਹੀਂ
ਠੀਕ ਹੈ ਵੀਰੇ। ਜਿਹੜੀਆਂ ਆਹ ਪੋਰਸ਼ਨ ਦੇ ਵਿੱਚ ਜਿੱਥੇ ਆਪਾਂ ਖੜੇ ਹੋਏ ਆ, ਆਹ ਲਾਲ ਡੱਬੀ ਵੈੜ ਆ ਜਿਹੜੀ, ਇਹਦੇ ਥੱਲੇ ਕਿੰਨਾ ਦੁੱਧ ਆ ਵੀਰੇ?
ਜੀ। ਇਹਦੇ ਥੱਲੇ ਤੀਹ ਤੋਂ ਉੱਪਰ ਆ ਵੀਰ, ਹੁਣ ਚੋਈ ਹੋਈ ਆ ਦੁਪਹਿਰ ਦੇ ਟਾਈਮ ਤੇ।
ਠੀਕ ਹੈ ਵੀਰੇ।
ਹਾਂਜੀ, ਤੀਹ ਚਾਲੀ ਦੇ ਨੇੜੇ ਤੇੜੇ ਹੋਊ।
ਤੇ ਵੀਰੇ ਗੱਭਣ ਇਹ ਕਿੰਨੇ ਚਿਰ ਦੀ ਆ?
ਨਹੀਂ, ਇਹਦੇ ਹਲੇ ਤੇਈ ਕੁ ਦਿਨ ਹੋਇਆ ਵੀਰੇ ਆਈ ਕਿਤੇ।
ਤੇ ਚੈੱਕ 'ਚ ਨਹੀਂ ਆਉਂਦੀ।
ਨਹੀਂ ਜੀ, ਚੈੱਕ ਨਹੀਂ ਆਉਣਾ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
ਸੂਈ ਨੂੰ ਇਹਨੂੰ ਤਿੰਨ ਮਹੀਨੇ ਹੋ ਗਏ ਵੀਰ, ਇਹਨੇ ਜਾਣ ਕੇ ਨਹੀਂ ਸੀ ਕਰਾਈ।
ਠੀਕ ਹੈ ਵੀਰੇ। ਰੇਟ ਬਾਈ ਇਹਦਾ ਕੀ ਰਹੂਗਾ ਵੀਰੇ?
ਇਹਦਾ ਇੱਕ ਲੱਖ ਰੁਪਈਆ ਵੀਰ।
ਠੀਕ ਹੈ ਵੀਰੇ। ਤੇ ਇਹਦੇ ਥੱਲੇ ਤੀਹ ਕਿਲੋ ਤੋਂ ਬਾਰ-ਬਾਰ ਦੁੱਧ ਹੁਣ ਤਿਆਰ ਹੈ।
ਹਾਂਜੀ ਹਾਂਜੀ, ਤਿਆਰ ਹੈ।
ਠੀਕ ਹੈ ਵੀਰੇ। ਦੋ ਨੰਬਰ ਤੇ ਵੈੜ ਆ ਜਿਹੜੀ ਬਾਈ।
ਇਹ ਦੋ ਨੰਬਰ ਤੇ ਬਹਿੜਾ ਵੀਰ, ਇਹ ਛਿੱਗੀ ਹੋਊਗੀ ਜੀ ਮੂੰਹੋਂ।
ਠੀਕ ਹੈ ਵੀਰੇ।
ਇਹ ਚੈੱਕ ਕਰਨ ਵਾਲੀ ਆ ਜੀ, ਇਹਨੂੰ ਏ ਆਈ ਕੀਤੀ ਨੂੰ ਮਹੀਨੇ ਤੋਂ ਉੱਪਰ ਹੋ ਗਿਆ ਜੀ। ਉਹ ਮੇਲੇ ਦੇ ਹਿਸਾਬ ਨਾਲ ਕਰਾਉਂਦੇ ਸੀ, ਇਹਦੇ ਥੱਲੇ ਦੁੱਧ ਜ਼ਿਆਦਾ ਸੀ, ਹੁਣ ਥੋੜੀ ਜਿਹੀ ਢਿੱਲੀ ਹੋ ਗਈ ਸੀ ਗਰਮੀ ਕਰਕੇ, ਮੈਂ ਬਾਹਰ ਸੀ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਇਹ ਕਿਹੜੇ ਸੀਮਨ ਦੀ ਹੈ ਵੀਰੇ?
ਇਹ ਬਰੂਡ ਦੀ ਆ ਵੀਰ,
ਠੀਕ ਹੈ ਵੀਰੇ। ਦੁੱਧ ਕਿੰਨਾ ਤੇ ਚੱਲਦੀ ਹੈ ਬਾਈ ਹੁਣ ਇਸ ਟਾਈਮ?
ਇਸ ਟਾਈਮ ਤੀਹ ਪੈਂਤੀ ਕਿਲੋ ਹੋਊਗਾ ਬਾਈ, ਚਾਲੀ ਲਾ ਲਓ। ਠੀਕ ਆ ਜੀ।
ਤੀਹ ਪੈਂਤੀ।
ਪਰ
ਤੇ ਪੀਕ ਲੈਵਲ ਦਾ ਪਹਿਲਾਂ ਕਿੰਨਾ ਦੇਗੀ ਬਾਈ ਇਹ?
ਇਹ ਦੇਗੀ ਜੀ ਸਾਢੇ ਛਿਆਹਠ ਕਿਲੋ ਜੀ।
ਸਾਢੇ ਛਿਆਹਠ ਕਿਲੋ ਦੁੱਧ ਦੇਗੀ ਸੀ ਹੈ ਜੀ।
ਹਾਂਜੀ, ਜਿਹੜੇ ਵੀਰ ਮੇਲੇ ਤੇ ਗਏ ਹੋਣਗੇ ਜੀ, ਉਹਨਾਂ ਨੇ ਉੱਥੇ ਦੇਖੀ ਵੀ ਹੋਣੀ ਆ, ਲੈ ਕੇ ਗਏ ਸੀਗੇ ਜੀ।
ਠੀਕ ਹੈ ਵੀਰੇ, ਠੀਕ ਹੈ। ਇਹ ਕੰਪੀਟੀਸ਼ਨ ਵੀ ਲੜਨ ਗਈ ਸੀ ਹੈ।
ਹਾਂਜੀ,
ਠੀਕ ਹੈ ਬਾਈ। ਇਹਦਾ ਰੇਟ ਵੀਰੇ?
ਇਹਦਾ ਸਵਾ ਦੋ ਲੱਖ ਵੀਰ ਜੀ।
ਸਵਾ ਦੋ ਲੱਖ ਰੁਪਏ। ਠੀਕ ਹੈ ਵੀਰ ਜੀ। ਤੇ ਜਿਹੜੀ ਨਾਲ ਤੇ ਤਿੰਨ ਨੰਬਰ ਤੇ ਗਾਂ ਵੀਰੇ ਆਪਣੀ?
ਇਹ ਤਿੰਨ ਨੰਬਰ ਵਾਲੀ ਗਾਂ ਜੀ ਹੈਗੀ, ਇਹ ਵੀ ਇੰਪੋਰਟਡ ਸੀਮਨ ਦੀ ਆ ਜੀ, ਇਹ ਡਿਊਮੈਕਸ ਦੀ ਆ ਜੀ।
ਠੀਕ ਹੈ ਵੀਰੇ। ਇਹਦੇ ਥੱਲੇ ਦੁੱਧ ਬ੍ਰਦਰ ਕਿੰਨਾ?
ਇਹ ਵੀ ਚਾਲੀ ਪਲੱਸ ਹੋਊਗੀ ਜੀ।
ਠੀਕ ਹੈ ਪੁੱਤ, ਐਨ ਹੋ ਜਾ ਮਾੜਾ ਜਿਹਾ ਸਾਈਡ ਤੇ ਹੋ ਜਾ, ਮੈਨੂੰ ਦਿਸ ਜਾਂਦਾ ਗਾ।
ਇਹਦੀ ਏ ਆਈ ਹੋਈ ਨੂੰ ਵੀ ਇਹਦੇ ਸੇਮ ਇੱਕੋ ਦਿਨ ਹੋਈ ਆ ਜੀ, ਤੇਈ ਦਿਨ ਹੋ ਗਏ ਜੀ ਅੱਜ।
ਇਹਨੂੰ ਵੀ ਤੇਈ ਦਿਨ ਵੀ ਹਜੇ ਚੈੱਕ 'ਚ ਨਹੀਂ ਆ।
ਨਹੀਂ ਜੀ, ਚੈੱਕ 'ਚ ਹੁਣ ਕਿੱਟਾਂ ਨਹੀਂ ਮਿਲੀਆਂ ਜੀ, ਵੈਸੇ ਇਹਨੂੰ ਮਹੀਨਾ ਹੋ ਗਿਆ, ਹੁਣ ਇਹ ਕਰਨ ਵਾਲੀ ਆ ਜੀ।
ਠੀਕ ਹੈ ਵੀਰੇ, ਠੀਕ ਹੈ ਬਾਈ, ਠੀਕ ਹੈ ਵੀਰੇ। ਤੇ ਇਹਦੇ ਥੱਲੇ ਦੁੱਧ ਕਿੰਨਾ ਦੱਸਿਆ ਸੀ ਬ੍ਰਦਰ?
ਹਾਂਜੀ, ਇਹ ਚਾਲੀ ਪਲੱਸ ਆ ਵੀਰ।
ਚਾਲੀ ਪਲੱਸ। ਠੀਕ ਹੈ ਵੀਰੇ। ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਡੇਢ ਜੀ।
ਠੀਕ ਹੈ ਵੀਰੇ। ਇਹਦੇ ਤੋਂ ਨਾਲ ਦੀ ਜਿਹੜੀ ਅਗਲੀ ਗਾਂ ਵੀਰੇ?
ਉਹ ਮੋਜੋ ਦੀ ਆ ਜੀ, ਇੰਪੋਰਟਡ ਸੀਮਨ ਦੀ, ਉਹਦੇ ਥੱਲੇ ਤੀਹ ਪਲੱਸ ਆ ਜੀ।
ਠੀਕ ਹੈ ਵੀਰੇ।
ਇਹ ਗੱਭਣ ਚੈੱਕ ਪਾਸ ਆ ਜੀ।
ਇਹ ਚੈੱਕ ਪਾਸ ਹੈ ਜੀ।
ਹਾਂਜੀ, ਇਹ ਚੈੱਕ ਹੋਈ ਹੋਈ ਆ ਪਹਿਲਾਂ।
ਠੀਕ ਹੈ ਵੀਰੇ। ਇਹ ਕਿੰਨੇ ਚਿਰ ਦੀ ਚੈੱਕ ਪਾਸ ਹੋ ਗਈ ਬਾਈ?
ਇਹ ਡੇਢ ਮਹੀਨੇ ਦੀ ਗੱਭਣ ਆ ਵੀਰ।
ਡੇਢ ਮਹੀਨੇ ਦੀ।
ਹਾਂਜੀ,
ਤੇ ਇਹ ਵੀਰੇ ਹੁਣ ਅੱਗੇ ਮੰਨ ਲਾ ਦੁੱਧ ਕਿੰਨਾ ਤਿਆਰ ਆ ਇਹਦੇ ਥੱਲੇ?
ਇਹ ਤੀਹ ਤੋਂ ਪੈਂਤੀ ਦੇ ਵਿੱਚ ਵਿੱਚ ਹੋਊਗਾ ਵੀਰ।
ਤੀਹ ਤੋਂ ਪੈਂਤੀ ਦੇ ਵਿੱਚ ਕਰ।
ਹਾਂਜੀ, ਇਹਦਾ ਵੀ ਡੇਢ ਜੀ।
ਇਹਦਾ ਰੇਟ ਬਾਈ ਕੀ ਰਹੂਗਾ ਵੀਰੇ? ਠੀਕ ਹੈ ਵੀਰੇ। ਇਹਦੇ ਤੋਂ ਨਾਲ ਦੀ ਅਗਲੇ ਆਪਣੇ ਪੰਜ ਨੰਬਰ ਤੇ ਵੀਰੇ?
ਇਹ ਪਲੂਣ ਬੱਛੀ ਆ ਜੀ, ਤਾਜੀ ਸੂਈ ਆ ਹੁਣੇ, ਇਹਦਾ ਬੱਚਾ ਵੀ ਹੈਗਾ।
ਠੀਕ ਹੈ ਜੀ,
ਇਹ ਖੀਰੀ ਜਾਂ ਦੋਂਦੀ ਹੋਊਗੀ ਜੀ, ਦੰਦ ਤਾਂ ਨਹੀਂ ਦੇਖੇ ਉਮਰ ਦੇ।
ਠੀਕ ਹੈ ਵੀਰੇ। ਖੀਰੀ ਹੋਈ ਆ ਰਹੀ ਹੈ ਜੀ
ਹਾਂ, ਖੀਰੀ ਜਾਂ ਦੋਂਦੀ ਹੋਊਗੀ ਜੀ, ਕਿਉਂ ਕਈ ਵਾਰੀ ਵਜਨ ਦੇ ਹਿਸਾਬ ਨਾਲ ਸੱਟ ਦਿੰਦੀਆਂ ਦੰਦ।
ਬਸ ਠੀਕ। ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ ਬਾਈ?
ਇਹਦੇ ਥੱਲੇ ਦੁੱਧ ਪੱਚੀ ਕਿਲੋ ਆ ਜੀ ਹੁਣ।
ਪੱਚੀ ਕਿਲੋ ਤਿਆਰ। ਇਹ ਕਿਹੜੇ ਸੀਮਨ ਦੀ ਹੈ ਬ੍ਰਦਰ?
ਇਹ ਹੈ ਇੰਪੋਰਟਡ ਸੀਮਨ ਦੀ ਹੋਈ ਆ ਜੀ, ਦੇਖ ਕੇ ਦੱਸਣਾ ਪੈਣਾ, ਯਾਦ ਨਹੀਂ ਹੈ ਵੀਰ।
ਠੀਕ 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 ਹੈ ਵੀਰੇ। ਇਹਦਾ ਰੇਟ ਬਾਈ?
ਇਹਦਾ ਇੱਕ ਲੱਖ ਰੁਪਈਆ ਵੀਰ।
ਠੀਕ ਹੈ ਵੀਰੇ। ਇਹਦੇ ਤੋਂ ਛੇ ਨੰਬਰ ਤੇ ਗਾਂ ਜਿਹੜੀ ਬਾਈ?
ਇਹ ਵੀ ਪਲੂਣ ਬੱਛੀ ਆ ਜੀ, ਇਹ ਵੀ ਤਾਜੀ ਸੂਈ ਹੋਈ ਆ, ਇਹਦੇ ਥੋੜੇ ਦਿਨ ਹੀ ਹੋਇਆ ਇਹਨੂੰ।
ਠੀਕ ਹੈ ਜੀ,
ਇਹਦੇ ਥੱਲੇ ਵੀ ਵੀਹ ਬਾਈ ਕਿਲੋ ਹੀ ਦੁੱਧ ਆ ਜੀ।
ਠੀਕ ਹੈ ਵੀਰੇ। ਇਹਦਾ ਰੇਟ ਬਾਈ?
ਇਹਦਾ ਅੱਸੀ ਹਜ਼ਾਰ ਵੀਰ।
ਠੀਕ ਹੈ ਵੀਰੇ। ਇਹਦੇ ਤੋਂ ਨਾਲ ਦੀ ਅਗਲੀ ਗਾਂ ਵੀਰੇ?
ਨਾਲ ਦੀ ਜਰਸੀ ਆ ਜੀ, ਤੇ ਇਹ ਗੱਭਣ ਆ, ਇਹਦੇ ਥੱਲੇ ਪੱਚੀ ਕਿਲੋ ਦੁੱਧ ਆ ਜੀ ਹੁਣ।
ਹਾਂਜੀ। ਠੀਕ ਹੈ ਵੀਰੇ,
ਪੀਕ ਲੈਵਲ ਦਾ ਬਿਆਲੀ ਤਰਤਾਲੀ ਕਿਲੋ ਸੀਗਾ ਜੀ। ਤੇ ਇਹ ਤਿੰਨ ਮਹੀਨੇ ਦੀ ਗੱਭਣ ਆ ਵੀਰ।
ਠੀਕ ਹੈ ਬਾਈ, ਠੀਕ ਹੈ। ਤਿੰਨ ਮਹੀਨਿਆਂ ਦੀ ਵੀਰੇ।
ਹਾਂਜੀ, ਗੱਭਣ ਚੈੱਕ ਪਾਸ।
ਠੀਕ ਹੈ। ਇਹਦਾ ਰੇਟ ਬਾਈ?
ਇਹਦਾ ਰੇਟ ਵੀ ਨੱਬੇ ਜੀ।
ਠੀਕ ਹੈ ਵੀਰੇ। ਇਹਦੇ ਨਾਲ ਦੀ ਅਗਲੀ ਵੀਰੇ?
ਨਾਲ ਦੀ ਪਲੂਣ ਬੱਛੀ ਆ ਜੀ, ਖੀਰੀ ਆ, ਇਹਨੂੰ ਟੈਂਪਰੇਚਰ ਹੋ ਗਿਆ ਹੁਣ। ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਆ ਜੀ, ਉਹ ਇਹਦੇ ਥੱਲੇ ਅਠਾਈ ਤੀਹ ਕਿਲੋ ਦੁੱਧ ਆ ਜੀ, ਜਿੰਨਾ ਵਜਨ ਆ ਉਨਾ ਹੀ ਦੁੱਧ ਆ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਵੀਰੇ। ਇਹ ਰੇਟ ਕੀ ਰਹੂਗਾ ਬ੍ਰਦਰ?
ਇਹਦਾ ਸੱਠ ਹਜ਼ਾਰ ਵੀਰ।
ਠੀਕ ਹੈ ਵੀਰੇ। ਨਾਲ ਦੀ ਉਦੋਂ ਅਗਲੀ ਵੀਰੇ?
ਨਾਲ ਦੀ ਚੈੱਕ ਕਰਨ ਵਾਲੀ ਆ ਵੀਰ, ਤੇ ਦੁੱਧ ਇਹਦੇ ਥੱਲੇ ਘੱਟ ਆ ਜੀ।
ਠੀਕ ਹੈ ਵੀਰੇ, ਠੀਕ ਹੈ,
ਇਹ ਪਹਿਲਾਂ ਏ ਆਈ ਜਾਣ ਕੇ ਨਹੀਂ ਸੀ ਕੀਤੀ, ਹੁਣ ਕੀਤੀ ਆ ਜੀ, ਹੁਣ ਚੈੱਕ ਕਰਨੀ ਆ ਜੀ, ਇਹਨੂੰ ਵੀ ਮਹੀਨਾ ਹੋ ਗਿਆ ਏ ਆਈ ਹੋਈ ਨੂੰ।
ਠੀਕ ਹੈ ਵੀਰੇ।
ਤੇ ਇਹਦਾ ਚਾਲੀ ਹਜ਼ਾਰ ਜੀ।
ਚਲ ਠੀਕ ਹੈ ਵੀਰੇ। ਉਦੋਂ ਅਗਲੀ ਵੀਰੇ?
ਅਗਲੀ ਥੱਲੇ ਜੀ ਪੰਦਰਾਂ ਕਿਲੋ ਦੁੱਧ ਆ, ਇਹ ਵੀ ਜਾਂ ਦੋਂਦੀ ਹੋਊਗੀ ਜੀ ਬੱਚੀ ਇਹ।
ਠੀਕ ਹੈ ਵੀਰੇ।
ਤੇ ਇਹ ਗੱਭਣਾ ਜੀ, ਐਰ ਸ਼ਹਿਰ ਦਾ ਸੀਮਨ ਲੱਗਿਆ ਜੀ ਇਹਦੇ।
ਐਰ ਸ਼ਹਿਰ ਦਾ ਸੀਮਨ ਲੱਗਿਆ।
ਹਾਂਜੀ, ਇਹ ਤਿੰਨ ਮਹੀਨੇ
ਮੰਨ ਲਾ ਰਿਕਾਰਡ ਜਿਹੜੇ ਸੀਮਨ ਗੱਬਣਾ ਲੱਗੀਆਂ ਉਹਨਾਂ ਦਾ ਪ੍ਰੋਪਰ ਦੇ ਦਿਆਂਗੇ ਨਾ ਆਪਾਂ।
ਪ੍ਰੋਪਰ, ਚਾਹੇ ਸੱਤਾਂ ਪੀੜ੍ਹੀਆਂ ਦਾ ਰਿਕਾਰਡ ਲੈ ਲਓ ਜੀ, ਆਪਣੇ ਕੋਈ ਨਹੀਂ ਹੈ ਜੀ ਮੁੱਲ ਦੀ।
ਠੀਕ ਹੈ ਬਾਈ, ਇਹਦਾ ਰੇਟ ਕੀ ਰਹੂਗਾ ਵੀਰੇ ਜਿਹੜੀ ਹੁਣ ਦੱਸੀ ਆਪਾਂ?
ਇਹਦਾ ਨੱਬੇ ਹਜ਼ਾਰ ਵੀਰ।
ਠੀਕ ਹੈ ਵੀਰੇ, ਇਹਦੇ ਤੋਂ ਨਾਲ ਦੀ ਡੱਬੀ?
ਨਾਲ ਦੀ ਡੱਬੀ ਹੈਗੀ ਆ ਜੀ, ਸੱਤਾਂ ਮਹੀਨਿਆਂ ਦੀ ਗੱਭਣ, ਅੱਠਵਾਂ ਇਹਨੂੰ ਲੱਗਣ ਵਾਲਾ ਜੀ।
ਠੀਕ ਹੈ ਵੀਰੇ। ਤੇ ਦੁੱਧ ਦਾ ਕੀ ਰਿਕਾਰਡ ਰਿਹਾ ਵੀਰੇ ਇਹਦਾ?
ਤੇ ਇਹਦਾ ਦੁੱਧ ਸੱਤਰ ਤੋਂ ਬਾਹਰ ਵਾਲਾ ਵੀਰ।
ਸੱਤਰ ਤੋਂ ਬਾਹਰ ਵਾਲਾ।
ਹਾਂ, ਜਾਣੀ ਆਪਣੇ ਹੁਣ ਇਸ ਟਾਈਮ ਦੀ ਸਾਰਿਆਂ ਤੋਂ ਟੌਪਰ ਲਾ ਲਓ, ਚਾਹੇ ਵੱਡੀ ਗਾਂ ਲਾ ਲਓ, ਇਹ ਚੌਥੇ ਸੂਏ ਆ ਜੀ।
ਠੀਕ ਹੈ ਬਾਈ ਜੀ।
ਬਾਕੀ ਸਾਰੀਆਂ ਪਹਿਲੇ, ਦੂਜੇ ਜਾਂ ਤੀਜੇ ਸੂਏ ਹੀ ਆ ਜੀ।
ਠੀਕ ਹੈ ਵੀਰੇ, ਠੀਕ ਹੈ ਬਾਈ। ਤੇ ਇਹਦਾ ਰੇਟ ਬਾਈ?
ਇਹਦਾ ਸਵਾ ਦੋ ਲੱਖ ਵੀਰ।
ਠੀਕ ਹੈ ਵੀਰੇ। ਉਦੋਂ ਨਾਲ ਦੀ ਕਾਲੀ ਵੀਰੇ?
ਕਾਲੀ ਦੀ ਇੱਕ ਸਾਈਡ ਸ਼ੁਰੂ ਤੋਂ ਹੀ ਭਾਰੀ ਆ ਵੀਰ, ਇਹ ਵੀ ਗੱਭਣ ਆ ਇਹਦੇ ਨਾਲ ਦੀ ਕੋਈ।
ਠੀਕ ਹੈ ਵੀਰੇ।
ਇਹ ਸ਼ੁਰੂ ਤੋਂ ਹੀ ਭਾਰੀ ਰੱਖਦੇ ਆ, ਦੁੱਧ ਤਿੰਨਾਂ ਥਣਾਂ 'ਚ ਬਰਾਬਰ ਆ, ਇੱਕ 'ਚ ਤਿੰਨਾਂ ਤੋਂ ਹੀ ਜ਼ਿਆਦੇ ਆ।
ਠੀਕ ਹੈ ਵੀਰੇ।
ਹਾਂਜੀ, ਇਹ ਵੀ ਸੱਠ ਬਾਹਠ ਕਿਲੋ ਦੁੱਧ ਦਿੰਦੀ ਰਹੀ ਆ। ਇਹਨੇ ਤੀਜੇ ਸੂਏ ਸੂਣਾ ਜੀ, ਮੂੰਹੋਂ ਛਿੱਗੀ ਆ।
ਠੀਕ ਹੈ ਵੀਰੇ, ਇਹਦਾ ਰੇਟ ਬ੍ਰਦਰ?
ਇਹਦਾ ਇੱਕ ਲੱਖ ਰੁਪਈਆ ਜੀ।
ਠੀਕ ਹੈ ਵੀਰੇ। ਤੇ ਪਰਲੇ ਪਾਸੇ ਵਾਲੀ ਜਿਹੜੀ ਗਾਂ ਵੀਰੇ?
ਪਰਲੇ ਪਾਸੇ ਪਲੂਣਾ ਬੱਛੀਆਂ ਨੇ ਜੀ, ਖੀਰੀਆਂ ਹੋਣਗੀਆਂ ਦੋਨੇ ਹੀ, ਇਹ ਖੀਰੀਆਂ ਜਾਂ ਦੋਂਦੀਆਂ ਹੋਣਗੀਆਂ।
ਠੀਕ ਹੈ, ਮਾੜਾ ਇੱਧਰ ਆ ਕੇ ਦੱਸ ਦਿਓ, ਮੈਕ ਦੀ ਆਵਾਜ਼ ਟੁੱਟ ਜੂਗੀ ਉਵੇਂ।
ਇਹ ਖੀਰੀਆਂ ਜਾਂ ਦੋਂਦੀਆਂ ਹੋਣਗੀਆਂ ਵੀਰ। ਬੱਛੀ ਖੋਲ ਲਿਆ ਪੁੱਤ, ਦੋਨੇ ਖੋਲ ਲਿਆ।
ਠੀਕ ਹੈ ਵੀਰੇ, ਮਾੜੀ ਜੀ ਐ ਨੂੰ ਹੀ ਲੈ ਆਇਆ ਜੋ ਉਹਨੂੰ ਵੀਰੇ।
ਖੀਰੀਆਂ ਜਾਂ ਦੋਂਦੀਆਂ ਹੋਣਗੀਆਂ ਜੀ ਇਹ।
ਲੈ ਵੀ ਮਿੱਤਰੋ, ਜਾਨਵਰ ਜਿਹੜੇ ਤੁਸੀਂ
ਮਾਵਾਂ ਇਹਨਾਂ ਦੀਆਂ ਵੇਚਤੀਆਂ ਸੀਗੀਆਂ ਜੀ।
ਦੇਖਦੇ ਪਏ ਹੋ ਸਕਰੀਨ ਦੇ ਉੱਤੇ, ਮੈਂ ਕਿਉਂਕਿ ਤੋਰ ਫੇਰ ਕੇ ਤਾਂ ਨਹੀਂ ਵਿਖਾ ਰਿਹਾ ਕਿਉਂਕਿ ਬਈ ਵੀਡੀਓ ਲੰਮੀ ਬਹੁਤ ਹੋ ਜਾਊਗੀ, ਫਿਰ ਤੁਹਾਨੂੰ ਵੀ ਨਹੀਂ ਕੋਈ ਸਮਝ ਆਉਣੀ ਤੇ ਮੈਨੂੰ ਵੀ ਨਹੀਂ ਆਉਣੀ। ਇਹਦੇ ਥੱਲੇ ਵੀਰੇ ਕੀ ਡਿਟੇਲ ਆ ਇਹਦੀ ਬਾਈ?
ਇਹ ਛੇ ਛੇ ਮਹੀਨਿਆਂ ਦੀ ਗੱਭਣਾ ਵੀਰ, ਸੱਤਵਾਂ ਲੱਗਣ ਵਾਲਾ ਜੀ ਇਹਨੂੰ।
ਠੀਕ ਹੈ ਵੀਰੇ।
ਇਹ ਮੂੰਹੋਂ ਖੀਰੀ ਹੋਊ ਜੀ ਜਾਂ ਦੋਂਦੀ?
ਇਹ ਕਿਹੜੇ ਸੀਮਨ ਦੀ ਹੈ ਬ੍ਰਦਰ?
ਹਾਂਜੀ,
ਕਿਹੜੇ ਸੀਮਨ ਦੀ ਇਹ?
ਇਹ ਵੀ ਦੇਖ ਕੇ ਦੱਸਣਾ ਪੈਣਾ ਜੀ, ਹੈ ਇੰਪੋਰਟਡ ਸੀਮਨ ਦੀਆਂ ਸਾਰੀਆਂ, ਸਾਂਝ ਦਾ ਨਾਂ ਨਹੀਂ ਯਾਦ ਹੈਗਾ।
ਠੀਕ ਹੈ, ਇਹਦਾ ਰੇਟ ਬਾਈ?
ਹਾਂਜੀ,
ਇਹਦਾ ਰੇਟ?
ਇਹਦਾ ਰੇਟ ਵੀ ਸਵਾ ਲੱਖ ਰੁਪਈਆ ਵੀਰ।
ਠੀਕ ਹੈ ਵੀਰੇ। ਤੇ ਇਹ ਜਾਨਵਰ ਇੱਧਰਲੇ ਹੋਰ ਜਾਨਵਰ ਹੈਗੇ ਕੋਈ?
ਇੱਕ ਹੋਰ ਆ ਜੀ ਉਧਰ ਬੱਚੀ ਇਹਦੇ ਨਾਲ ਦੀ ਖੀਰੀ,
ਠੀਕ ਹੈ ਵੀਰੇ, ਉਹਦੇ ਬਾਰੇ ਦੱਸ ਦਿਓ ਵੀਰੇ।
ਉਹਦਾ ਰੇਟ ਵੀ ਸਵਾ ਲੱਖ ਹੀ ਆ ਵੀਰ। ਤੇ ਉਹ ਗਰਲੈਂਡੋ ਤੋਂ ਕ੍ਰਾਸ ਐਚ ਐਫ ਆ ਜੀ।
ਗਰਲੈਂਡੋ ਤੋਂ ਕ੍ਰਾਸ ਐਚ ਐਫ ਆ।
ਹਾਂਜੀ, ਉਹ ਪਹਿਲਾਂ ਆਪਾਂ ਟੀਕੇ ਲਾਏ ਸੀਗੇ ਜੀ, ਉਹਦੇ ਤੋਂ ਕ੍ਰਾਸ ਆ ਉਹ।
ਠੀਕ ਹੈ ਵੀਰੇ। ਗੱਬੜ ਕਿੰਨੇ ਚਿਰ ਦੀ ਹੈ ਵੀਰੇ ਉਹ?
ਗੱਭਣ ਉਹ ਵੀ ਛੇ ਮਹੀਨਿਆਂ ਦੀ ਸੇਮ ਇੱਕੋ ਦਿਨ ਦੀਆਂ ਜੀ ਉਹ ਦੋਨੇ।
ਠੀਕ ਹੈ ਵੀ, ਮਤਲਬ ਦੋਵੇਂ ਬਰਾਬਰ ਦੀਆਂ ਹੀ ਹੈ ਗੱਬਣਾ।
ਹਾਂਜੀ, ਬਰਾਬਰ ਇੱਕੇ ਦਿਨ ਦੀਆਂ ਜੀ।
ਠੀਕ ਹੈ ਬਾਈ, ਉਹਦਾ ਰੇਟ ਵੀਰੇ?
ਉਹਦਾ ਵੀ ਸਵਾ ਲੱਖ ਵੀਰ।
ਠੀਕ ਹੈ ਵੀਰ ਜੀ। ਤੇ ਮੈਂ ਬਾਈ ਜਿਹੜੀ ਆਪਣੀ ਵੀਰੇ ਇੱਧਰ ਕਾਲੀ?
ਮੈਂ ਦੇ ਤੇਰਾਂ ਤਰੀਕ ਦੀ ਇਹ ਆਈ ਹੋਈ ਹੋਈ ਆ ਵੀਰ, ਦੋ ਸਵਾ ਦੋ ਮਹੀਨੇ ਹੋ ਗਏ ਹੋਣੇ ਆ ਜੀ ਸੂਈ ਨੂੰ, ਬੱਚਾ ਅੰਦਰ ਆ ਜੀ।
ਠੀਕ ਹੈ ਵੀਰੇ। ਠੀਕ, ਦੁੱਧ ਕਿੰਨਾ ਵੀਰੇ ਹੁਣ?
ਦੁੱਧ ਦੁੱਧ ਇਹਦਾ ਨਹੀਂ ਪਤਾ ਹੋਣਾ ਜੀ, ਸਾਜਰੇ ਚੋਂ ਬਾਰਾਂ ਤੇਰਾਂ ਕਿਲੋ ਹੋਊਗਾ ਵੀਰ ਪ੍ਰੋਪਰ,
ਠੀਕ ਹੈ ਬਾਈ। ਤੇ ਇਹ ਮੰਨਾ ਹੁਣ ਮੈਂ ਥੱਲੇ ਦੁੱਧ ਕਿੰਨਾ ਦੱਸਿਆ ਸੀ?
ਬਾਰਾਂ ਤੇਰਾਂ ਕਿਲੋ ਹੋਣਾ ਵੀਰ।
ਠੀਕ ਹੈ। ਬੱਚਾ ਵੀਰੇ ਇਹਦਾ ਬਾਈ?
ਹਾਂਜੀ,
ਬੱਚਾ ਇਹਦਾ ਕੱਟਾ ਕਿ ਕੱਟੀ?
ਨਹੀਂ ਜੀ, ਕੱਟੀ ਆ।
ਠੀਕ ਹੈ ਵੀਰੇ। ਇਹਦਾ ਰੇਟ ਬਾਈ ਮੈਂ ਦਾ?
ਮੈਂ ਦਾ ਇੱਕ ਦਸ ਵੀਰ, ਦੋ ਬੱਚੀਆਂ ਨੇ ਜੀ।
ਠੀਕ ਹੈ ਵੀਰੇ। ਤੇ ਵੱਛੀਆਂ ਜਿਹੜੀਆਂ ਦੋਵੇਂ ਬ੍ਰਦਰ ਵੱਛੀਆਂ?
ਹਾਂਜੀ, ਦੋਨੇ ਬੱਚੀਆਂ ਆ। ਔਰਲੀ ਵੀ ਖੀਰੀ ਆ ਜੀ ਬੱਚੀ, ਪੰਦਰਾਂ ਕੁ ਮਹੀਨੇ ਦੀ ਆ, ਇਹ ਚਾਰ ਮਹੀਨੇ ਦੀ ਗੱਭਣ ਆ ਜੀ।
ਠੀਕ ਹੈ ਜੀ। ਠੀਕ ਹੈ ਵੀਰੇ।
ਪਰਲੀ ਬੱਚੀ ਸਵਾ ਦੋ ਮਹੀਨਿਆਂ ਦੀ ਗੱਭਣ ਆ ਜੀ, ਉਹ ਵੀ ਖੀਰੀ ਆ, ਉਹ ਚੌਦਾਂ ਕੁ ਮਹੀਨਿਆਂ ਦੀ ਆ ਜੀ।
ਠੀਕ ਹੈ ਵੀਰੇ। ਇਹਦਾ ਰੇਟ ਬਾਈ?
ਇਹਨਾਂ ਦਾ ਲੱਖ ਲੱਖ ਰੁਪਈਆ ਵੀਰ ਦੋਨੋਂ।
ਠੀਕ ਹੈ, ਦੋਵਾਂ ਦਾ ਲੱਖ ਲੱਖ ਰੁਪਈਆ।
ਹਾਂਜੀ,
ਇਹ ਕਿਹੜੇ ਸੀਮਨ ਦੀਆਂ? ਪ੍ਰੋਪਰ ਰਿਕਾਰਡ ਹੀ ਮਿਲ ਜੂਗਾ ਇਹਨਾਂ ਦਾ ਵੀ ਵੀਰੇ?
ਪ੍ਰੋਪਰ ਜੀ, ਪ੍ਰੋਪਰ ਕੱਲੇ ਕੱਲੇ ਦਾ, ਕਿਹੜੇ ਮਰਜ਼ੀ ਜਾਨਵਰ ਦਾ ਲੈ ਲਓ ਜੀ। ਹੁਣ ਮੈਨੂੰ ਮੂੰਹ ਜ਼ਬਾਨੀ ਤਾਂ ਨਹੀਂ।
ਠੀਕ ਹੈ। ਦੰਦੋਂ ਕਿਵੇਂ ਹੋਣਗੇ, ਖੀਰੀਆਂ ਕਿ ਦੋਂਦੀਆਂ?
ਇਹ ਖੀਰ ਨਹੀਂ ਜੀ, ਇਹ ਖੀਰੀਆਂ ਹੋਣਗੀਆਂ, ਇਹ ਕੱਚੀਆਂ।
ਖੀਰੀਆਂ।
ਉਹਨਾਂ ਦਾ ਵਜਨ ਜ਼ਿਆਦਾ ਹੋ ਗਿਆ ਉਮਰ ਦੇ ਹਿਸਾਬ ਨਾਲ, ਤਾਂ ਉਹ ਵੀ ਖੀਰੀਆਂ ਚਾਹੀਦੀਆਂ, ਹੋ ਸਕਦਾ ਉਹ ਦੋਂਦੀਆਂ ਹੋਣ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਤੇ ਵੀਰੇ ਜਿਹੜੀ ਮਸ਼ੀਨ ਆ ਆਪਣੀ ਬਾਈ?
ਉਹ ਪੱਠੇ ਕੁਤਰਨ ਵਾਲੀ, ਹਾਂਜੀ, ਇਹ ਵੱਡੀ ਮਸ਼ੀਨ ਲੈ ਕੇ ਜੀ ਆਪਾਂ ਆਪਦਾ ਹੀ ਸੈਲਜ ਜਦੋਂ ਪਾਉਂਦੇ ਸੀ ਉਦੋਂ ਦੇਸੀ ਜੁਗਾੜ ਕਰਕੇ ਹੀ ਉੱਤੇ ਫਿੱਟ ਕੀਤਾ ਹੋਇਆ ਜੀ ਇੰਜਣ।
ਹਾਂਜੀ। ਠੀਕ ਹੈ ਵੀਰੇ।
ਤੇ
ਤੇ ਇਹ ਵੀਰੇ ਕਿਹੜਾ ਮਾਡਲ ਮੋਡਲ ਕੋਈ ਪਤਾ ਇਹਦਾ ਕਿ ਨਹੀਂ?
ਨਹੀਂ, ਮਾਡਲਾਂ ਦੇ ਹੁਣ ਨਾ ਵੀਰ ਨਹੀਂ ਜ਼ਿਆਦਾ ਹੈ, ਕਿਰਾਇਆਂ ਤੋਂ ਹੀ ਬਣਵਾਈ ਸੀ। ਮੂੰਹ ਇਹਦਾ ਗਿਆਰਾਂ ਇੰਚੀ ਆ ਤੇ ਵੱਡੀ ਮਸ਼ੀਨ ਸੀਗੀ ਇਹ।
ਠੀਕ ਹੈ ਵੀਰੇ। ਠੀਕ, ਇਹ ਕਿੰਨੇ ਦੀ ਦੇ ਦਿਆਂਗੇ ਭਰਾ ਆਪਾਂ?
ਇਹ ਚਾਲੀ ਹਜ਼ਾਰ ਦੀ ਦੇ ਦਿਆਂਗੇ ਵੀਰ, ਸਾਰਾ ਕੁਝ ਸਣੇ ਆਈ, ਸਾਰਾ ਟਰੈਕਟਰ ਦੇ ਮਗਰ ਪੈਂਦੀ ਆ।
ਠੀਕ ਹੈ ਵੀਰੇ, ਠੀਕ ਹੈ। ਠੀਕ ਹੈ, ਇੱਧਰ ਨੂੰ ਆ ਜਾਓ ਮਾੜਾ ਜਿਹਾ ਹੁਣ ਮੇਰੇ ਵਾਲੇ ਪਾਸੇ ਨੂੰ, ਇੱਧਰ ਨੂੰ ਆ ਜਾ ਦੀਪ ਤੂੰ ਵੀ। ਲੈ ਮਿੱਤਰੋ, ਇਹ ਜਾਨਵਰ ਸੀ ਬਾਈ ਦੇ, ਕਿਉਂਕਿ ਮੈਂ ਡਿਟੇਲ ਕੱਲੇ ਕੱਲੇ ਦੀ ਲੈਤੀ, ਇਸ ਕਰਕੇ ਮੁੱਲ ਕਰਾਤਾ ਵੀਡੀਓ ਵਿੱਚ, ਕਿਉਂਕਿ ਮੁੱਲ ਦਾ ਹੀ ਮੇਨ ਹੁੰਦਾ। ਤੇ ਬਾਕੀ ਤੁਸੀਂ ਆ ਕੇ ਕੋਲੇ ਵੇਖ ਲਿਓ, ਕਿਉਂਕਿ ਬਾਹਲੇ ਜਾਨਵਰ ਸੀ, ਜੇ ਆਪਾਂ ਤੋਰ ਫੇਰ ਕੇ ਵਿਖਾਉਂਦੇ ਤੇ ਘੱਟੋ ਘੱਟ ਵੀ ਵੀਡੀਓ ਜਿਹੜੀ।
ਇੱਕ ਬਰੂਸੀ ਤੇ ਟੀਵੀ ਦੋਨੇ ਹੀ ਚੈੱਕ ਹੋਏ ਹੋਏ ਆ ਜੀ, ਉਹ ਆਪਦਾ ਜਿਹਨੇ ਤਸੱਲੀ ਕਰਾਉਣੀ ਆ ਕਰਾ ਲਵੇ ਜੀ।
ਠੀਕ ਹੈ ਬਾਈ। ਹਾਂ ਬਸ ਬਾਈ ਵੱਲੋਂ ਚੈੱਕ ਪਾਸ ਆ।
ਅਸੀਂ ਆਪਾਂ ਤਿੰਨ ਮਹੀਨੇ ਬਾਅਦ ਕਰਾਉਣੇ ਹੀ ਕਰਾਉਣੇ ਆ ਜੀ,
ਹਾਂਜੀ, ਬਾਈ ਉਹਨਾਂ ਦੀ ਕਿਉਂਕਿ ਏਆਈ ਪ੍ਰੈਕਟਿਸ ਆਪ ਆ ਮਿੱਤਰੋ, ਇਸ ਕਰਕੇ ਬਾਈ ਹੁਣੀ ਚੈੱਕ ਆ ਜਿਹੜੀ ਕਿੰਨੇ ਦਿਨਾਂ ਵਿੱਚ ਕਰ ਦਿੰਦੇ ਵੀਰੇ?
ਆਪਾਂ ਅਠਾਈਆਂ ਦਿਨਾਂ ਦੀ ਕਰਦੇ ਹਾਂ ਜੀ।
ਅਠਾਈਆਂ ਦਿਨਾਂ ਦੇ ਚੈੱਕ ਪਾਸ ਕਰ ਦਿੰਦੇ। ਠੀਕ ਹੈ ਬਾਈ, ਅਠਾਈਆਂ ਦਿਨਾਂ ਤੇ ਬਾਈ ਹੁਣੀ ਚੈੱਕ ਪਾਸ ਕਰ ਦਿੰਦੇ ਆ ਜਾਨਵਰ ਨੂੰ।
ਹਾਂਜੀ
ਮਿੱਤਰੋ, ਨੰਬਰ ਦੇ ਦਈਏ ਵੀਰੇ ਆਪਣਾ?
ਹਾਂਜੀ, ਇਕਿਆਸੀ ਨੌ ਸੌ ਅਠਵੰਜਾ ਜੀ, ਤੇਰਾਂ ਦੋ ਤੇਰਾਂ ਦੋ ਸੌ ਬਾਰਾਂ ਜੀ, ਬਾਰਾਂ ਜੀ।
ਇਕਿਆਸੀ ਨੌਂ ਅਠਵੰਜਾ ਤੇਰਾਂ ਦੋ ਸੌ ਬਾਰਾਂ, ਇਕਿਆਸੀ ਨੌਂ ਅਠਵੰਜਾ ਤੇਰਾਂ ਦੋ ਸੌ ਬਾਰਾਂ ਬਾਈ ਦਾ ਨੰਬਰ ਆ। ਸਾਰੇ ਜਾਨਵਰ ਦਿਖਾਤੇ ਆ, ਕਿਉਂਕਿ ਜੇ ਤੁਸੀਂ ਕਿਹੜੇ ਕਿਹੜੇ ਜਾਨਵਰ ਵੀ ਵੇਖਣਾ ਆ, ਜਿਹੜਾ ਤੁਹਾਨੂੰ ਪਸੰਦ ਆਇਆ, ਕੋਸ਼ਿਸ਼ ਕਰਿਆ ਜਾ ਕੇ ਇੱਥੇ ਵੇਖਣ ਦੀ, ਕਿਉਂਕਿ ਜਾਨਵਰ ਕਾਫੀ ਕਰਕੇ ਮੈਂ ਤਾਂ ਨਹੀਂ ਤੋਰ ਕੇ ਵਿਖਾਏ, ਵੀਡੀਓ ਬਹੁਤ ਲੰਮੀ ਹੋ ਜਾਣੀ ਸੀ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਪਿੰਡ ਆ ਮਿੱਤਰੋ ਹੰਬੜਾ, ਜ਼ਿਲ੍ਹਾ ਵਾ ਲੁਧਿਆਣਾ, ਤੇ ਜਗਰਾਉਂ ਤੋਂ ਮੁੱਲਾਪੁਰ ਤੇ ਮੁੱਲਾਪੁਰ ਤੋਂ ਹੰਬੜਾ ਪਿੰਡ ਨੂੰ ਸਿੱਧੀ ਸੜਕ ਆਉਂਦੀ ਹੈ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ।